ਤੇ ਪਿਆਰਿਓ, ਕਮੈਂਟ ਵਿੱਚ ਕੋਈ ਚੰਗਾ ਸੁਝਾਅ ਲਿਖਣਾ, ਚੰਗਾ, ਜਿਹੜਾ ਸਾਡੇ ਪੰਥ ਵਿੱਚ ਵਾਧਾ ਕਰੇ। ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਆਪ ਸਿੱਖ ਸੰਗਤਾਂ ਨੇ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਥੇਦਾਰ ਅਕਾਲ ਤਖ਼ਤ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਦੇ ਬਾਬਤ ਕੁਝ ਕੁ ਵਿਚਾਰਾਂ ਕਰਨੀਆਂ ਹਨ, ਜਿਨ੍ਹਾਂ ਨੇ ਬੀਤੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਦੋਸ਼ੀ ਕਰਾਰ ਵਜੋਂ ਤਖ਼ਤ ਸਾਹਿਬ ਤੇ ਬੁਲਾ ਕੇ ਸਪਸ਼ਟੀਕਰਨ ਦੇਣ ਪ੍ਰਤੀ ਸੱਦਾ ਭੇਜਿਆ। ਇਹ ਗੱਲ ਮੀਡੀਏ ਤੇ ਬਹੁਤ ਜ਼ਿਆਦਾ ਫੈਲੀ ਹੋਈ ਹੈ। ਆਮ ਲੋਕ, ਸਿੱਖ ਸੰਗਤਾਂ, ਗਿਆਨੀ, ਸਿਆਸੀ ਲੋਕ, ਲੀਡਰ ਲੋਕ, ਕਈ ਤਰ੍ਹਾਂ ਦੇ ਲੋਕ ਇਸ ਤੇ ਆਪੋ ਆਪਣਾ ਸਮਝ ਬਿਆਨਬਾਜ਼ੀ ਕਰ ਰਹੇ ਨੇ। ਸ਼ਬਦੀ ਜੰਗ ਚੱਲ ਰਹੀ ਹੈ। ਦਾਸ ਸਿੱਖ ਗੁਰੂ ਦਾ ਸਿੱਖ ਹੋਣ ਦੇ ਨਾਤੇ ਆਪਣਾ ਸੁਝਾਅ ਦੇਣਾ ਚਾਹੁੰਦਾ ਹੈ ਕਿ ਬੀਤੇ ਸਮੇਂ ਦੇ ਵਿੱਚ ਅਕਾਲ ਤਖ਼ਤ ਸਾਹਿਬ ਤੋਂ ਕੀ ਕੀ ਗਤੀਵਿਧੀਆਂ ਹੋਈਆਂ, ਕੀ ਕੀ ਹੋਇਆ, ਕਿਵੇਂ ਕਿਵੇਂ ਹੋਇਆ। ਕੁਝ ਕੁ ਆਪਾਂ, ਕਿਉਂਕਿ ਜਦੋਂ ਕੋਈ ਵੀ ਵਰਤਮਾਨ ਸਮੇਂ ਦੇ ਵਿੱਚ ਗੱਲ ਵਾਪਰਦੀ ਹੈ, ਘਟਨਾ ਵਾਪਰਦੀ ਹੈ, ਉਹ ਚੰਗੀ ਹੋਵੇ, ਉਹ ਮਾੜੀ ਹੋਵੇ, ਤਾਂ ਹਰ ਸਿੱਖ ਗੁਰੂ ਦਾ ਸਿੰਘ ਇਤਿਹਾਸ ਵੱਲ ਨਿਗਾਹ ਮਾਰਦਾ ਕਿ ਸਾਡੇ ਇਤਿਹਾਸ ਵਿੱਚ ਕੀ ਵਾਪਰਿਆ। ਜੋ ਇਤਿਹਾਸ ਵਿੱਚ ਵਾਪਰਿਆ ਹੋਵੇ, ਉਹਨੂੰ ਫਿਰ ਸਹੀ ਮੰਨ ਲੈਂਦਾ ਵੀ ਆਹ ਠੀਕ ਹੋਣਾ ਹੈ, ਆਹ ਗੱਲ ਠੀਕ ਹੈ, ਆਹ ਗਲਤ ਹੈ। ਬੀਤੇ ਸਮੇਂ ਦੇ ਵਿੱਚ ਜਥੇਦਾਰ ਅਕਾਲੀ ਫੂਲਾ ਸਿੰਘ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਲਾਈ ਦਾੜ੍ਹਾ ਰੰਗਣ ਦੇ ਸਬੰਧ ਵਿੱਚ ਅਤੇ ਨਾਚ ਦੇਖਣ ਦੇ ਸਬੰਧ ਵਿੱਚ ਜਾਂ ਹੋਰ ਉਹਦੇ ਕਾਰਨ ਮੌਕੇ ਦੇ ਜਿਹੜੇ ਸਨ, ਉਹਨਾਂ ਨੂੰ ਮੁੱਖ ਰੱਖਦੇ ਆ।
ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਲਾਈ, ਤਾਂ ਜਦੋਂ ਦਾਸ ਇਤਿਹਾਸ ਸੁਣਦਾ ਹੈ ਜਾਂ ਪੜ੍ਹਦਾ ਹੈ, ਤਾਂ ਆਮ ਲੋਕਾਂ ਦੇ ਵਿੱਚ, ਵਿਦਵਾਨਾਂ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਅੱਜ ਤੱਕ ਕੋਈ ਕਰ ਨਹੀਂ ਸਕਿਆ। ਦੂਸਰਾ, ਉਹਨਾਂ ਦੀਆਂ ਉਦਾਹਰਣਾਂ ਦਿੱਤੀਆਂ ਜਾਂਦੀਆਂ ਕਿ ਮਹਾਰਾਜਾ ਰਣਜੀਤ ਸਿੰਘ ਬਹੁਤ ਹੀ ਜ਼ਿਆਦਾ ਨਿਮਰਤਾ ਇੰਨੀ ਸੀ ਕਿ ਜੇ ਕਿਸੇ ਬੱਚੇ ਨੇ ਉਹਨਾਂ ਤੇ ਰੋੜਾ ਮਾਰਿਆ ਤਾਂ ਉਹਨੂੰ ਵੀ ਜਾ ਕੇ ਉਹਨਾਂ ਨੇ ਪਿਆਰ ਦਿੱਤਾ। ਕਹਿਣ ਤੋਂ ਭਾਵ ਹੈ ਗੁਰੂ ਪਿਆਰਿਓ, ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਸਜ਼ਾ ਸੁਣਾਈ ਤਾਂ ਉਹਨਾਂ ਨੇ ਇਤਿਹਾਸ ਮੁਤਾਬਕ ਕੋਈ ਤਰਕ ਨਹੀਂ ਕੀਤੀ ਕਿ ਤੁਸੀਂ ਮੈਨੂੰ ਇਹ ਸਜ਼ਾ ਕਿਉਂ ਸੁਣਾਈ, ਦਾੜ੍ਹਾ ਰੰਗਣਾ ਕਿੱਡੀ ਕੁ ਵੱਡੀ ਗੱਲ ਹੈ, ਜਾਂ ਨਾਚ ਦੇਖਣਾ ਸਾਰੀ ਦੁਨੀਆ ਦੇਖੀ ਜਾਂਦੀ ਹੈ, ਜੇ ਅਸੀਂ ਨੇ ਦੇਖ ਲਿਆ ਫਿਰ ਕੀ ਹੋ ਗਿਆ। ਏਦਾਂ ਦੀ ਕੋਈ ਤਰਕ ਨਹੀਂ ਕੀਤੀ। ਮਹਾਰਾਜਾ ਰਣਜੀਤ ਸਿੰਘ ਜੀ ਆਏ, ਸਭ ਤੋਂ ਪਹਿਲਾਂ ਉਹਨਾਂ ਨੇ ਹਰਿਮੰਦਰ ਸਾਹਿਬ ਨਮਸਕਾਰ ਕੀਤੀ, ਮੱਥਾ ਟੇਕਿਆ। ਫਿਰ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਪੇਸ਼ ਹੋ ਕੇ ਉਹਨਾਂ ਨੇ ਆਪਣੀ ਜੋ ਵੀ ਸਮਝ ਮੌਕੇ ਦੀ ਗੱਲਬਾਤ ਸੀ, ਉਹ ਰੱਖਣਾ ਕੀਤੀ। ਜਦੋਂ ਰੱਖਣਾ ਕੀਤੀ ਤਾਂ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਦੋਸ਼ੀ ਕਰਾਰ ਦਿੰਦਿਆਂ ਹੋਇਆਂ ਉਹਨਾਂ ਨੂੰ ਕੋਰੜੇ ਮਾਰਨ ਦੀ ਸਜ਼ਾ ਸੁਣਾਈ। ਤੇ ਇਹ ਵੀ ਦੱਸਦੇ ਆ ਵੀ ਇਮਲੀ ਦੇ ਦਰਖਤ ਨਾਲ ਉਹਨਾਂ ਨੂੰ ਬੰਨ੍ਹ ਲਿੱਤਾ ਤੇ ਕੋਰੜੇ ਮਾਰਨ ਦੀ ਸਜ਼ਾ ਵੀ ਦਿੱਤੀ, ਪਰ ਉਹਨਾਂ ਨੇ ਲੰਗਰਾਂ ਵਿੱਚ ਵੀ ਸੇਵਾ ਕੀਤੀ। ਜਿਹੜਾ ਅੱਜ ਆਪਾਂ ਕਈ ਤਰ੍ਹਾਂ ਦਾ ਰੌਲਾ ਪੈ ਰਿਹਾ ਹੈ, ਫਲਾਨੇ ਨੂੰ ਸਜ਼ਾ ਆਹ ਦਿਓ ਜੀ, ਫਲਾਨੇ ਨੂੰ ਸਜ਼ਾ ਫਲਾਨੀ ਦਿਓ ਜੀ। ਭਾਵ ਇੱਕ ਪਾਸੇ ਗੁਰੂ ਹੈ ਤੇ ਇੱਕ ਪਾਸੇ ਔਰੰਗਜ਼ੇਬ ਹੈ। ਔਰੰਗਜ਼ੇਬ ਦੀ ਸਜ਼ਾ ਹੋਰ ਹੈ, ਗੁਰੂਆਂ ਦੀ ਸਜ਼ਾ ਹੋਰ ਹੈ, ਗੁਰਮਤਿ ਦੇ ਅਨੁਸਾਰ। ਗੁਰੂ ਪਿਆਰਿਓ, ਕਹਿਣ ਤੋਂ ਭਾਵ ਹੈ, ਇੱਕ ਪਾਸੇ ਪਾਪੀ ਲੋਕ ਹੈ, ਦੁਨਿਆਵੀ ਲੋਕ ਹੈ, ਇੱਕ ਪਾਸੇ ਸਾਡੇ ਗੁਰੂ ਹੈ ਤੇ ਗੁਰੂਆਂ ਦਾ ਅਕਾਲ ਤਖ਼ਤ ਸਾਹਿਬ ਹੈ। ਛੇਵੇਂ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਵੱਡੀ ਇੱਕ ਦੇਣ ਦਿੱਤੀ ਹੈ ਕਿ ਜਿੱਥੇ ਧਰਮ ਹੈ, ਉੱਥੇ ਰਾਜਨੀਤੀ ਦੀ ਲੋੜ ਹੈ। ਰਾਜਨੀਤੀ ਤੇ ਧਰਮ ਦੋਨੇ ਜੇ ਇੱਕ ਹੋ ਕੇ ਚੱਲਣਗੇ ਤਾਂ ਸਮਝ ਦੁਨੀਆ ਪਰਜਾ ਸੁੱਖ ਲਵੇਗੀ। ਜਿਹੜੀ ਰਾਜਨੀਤੀ ਧਰਮ ਤੋਂ ਬਿਨਾਂ ਹੋਵੇਗੀ, ਉਹ ਲੋਕਾਂ ਨੂੰ ਦੁੱਖ ਦੇਵੇਗੀ। ਕਿਉਂ? ਜਿਹੜੀ ਰਾਜਨੀਤੀ ਔਰੰਗਜ਼ੇਬ ਕਰ ਗਿਆ, ਉਹ ਦੁੱਖਦਾਇਕ ਸੀ ਲੋਕਾਂ ਲਈ। ਕਿਉਂ ਸੀ? ਕਿਉਂਕਿ ਉਹ ਰਾਜਨੀਤੀ ਦੇ ਨਾਲ ਧਰਮ ਨਹੀਂ ਸੀ।
ਜਿਹੜੀ ਰਾਜਨੀਤੀ ਸੂਬਾ ਸਰਹੰਦ ਕਰ ਗਿਆ, ਉਹ ਰਾਜਨੀਤੀ ਦੇ ਨਾਲ ਧਰਮ ਨਹੀਂ ਸੀ, ਇਸ ਕਰਕੇ ਉਹਨਾਂ ਨੇ ਸਾਹਿਬਜ਼ਾਦੇ ਸ਼ਹੀਦ ਕੀਤੇ। ਜਿਹੜੀ ਰਾਜਨੀਤੀ ਅਬਦਾਲੀ ਕਰ ਗਿਆ, ਧੱਕੇ ਦਾ ਰਾਜ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਣੀ, 18-18 ਹਜ਼ਾਰ ਚੱਕ ਕੇ ਲੈ ਕੇ ਜਾਣੀਆਂ, ਉਹ ਰਾਜਨੀਤੀ ਨਾਲ ਧਰਮ ਨਹੀਂ ਸੀ। ਨਾ ਧਰਮ ਹੋਣ ਕਰਕੇ ਤੇ ਸਮਝ ਸਾਡੇ ਨਾਲ ਧੱਕੇਸ਼ਾਹੀਆਂ, ਸਾਡੇ ਨਾਲ ਜ਼ੁਲਮ ਹੁੰਦੇ ਰਹੇ। ਸਾਡੇ ਗੁਰੂਆਂ ਨੇ ਦੇਖਿਆ ਕਿ ਜਿਹੜੀ ਰਾਜਨੀਤੀ ਨਾਲ ਧਰਮ ਨਹੀਂ ਹੈਗਾ, ਉਹ ਰਾਜਨੀਤੀ ਧੱਕਾਸ਼ਾਹੀ ਬਣ ਜਾਂਦੀ ਹੈ, ਜ਼ੁਲਮ ਬਣ ਜਾਂਦਾ ਹੈ, ਜ਼ੁਲਮ ਕਰਨ ਲੱਗਦੇ ਆ ਲੋਕ। ਇਸੇ ਕਰਕੇ ਸਾਡੇ ਗੁਰੂਆਂ ਨੇ, ਛੇਵੇਂ ਪਾਤਸ਼ਾਹ ਜੀ ਨੇ ਸਾਨੂੰ ਰਾਜਨੀਤੀ ਦਿੱਤੀ ਕਿ ਧਰਮ ਦੇ ਨਾਲ ਰਾਜਨੀਤੀ ਚਾਹੀਦੀ ਹੈ। ਇਸ ਕਰਕੇ ਗੁਰੂ ਪਿਆਰਿਓ, ਜਿੱਥੇ ਤਖਤ ਦੇ ਜਥੇਦਾਰ, ਇਹ ਆਪ ਜੀ ਦੇ ਨਾਲ ਵਿੱਚੋਂ ਦੀ ਗੱਲ ਇਸ ਕਰਕੇ ਕੀਤੀ ਹੈ ਕਿ ਕਈ ਲੋਕ ਗੁਰੂ ਘਰਾਂ ਵਿੱਚ ਧਾਰਮਿਕ ਸਥਾਨ ਤੇ ਰਾਜਨੀਤੀ ਗੱਲ ਕਰਨੀ ਮਨ੍ਹਾ ਹੈ, ਰਾਜਨੀਤੀ ਗੱਲ ਨਹੀਂ ਕਰਨੀ। ਜਿੱਦਾਂ ਦੀ ਰਾਜਨੀਤੀ ਗੁਰੂ ਘਰ ਗਈ ਹੈ, ਸਿਆਣੇ ਲੋਕਾਂ ਦਾ ਮੰਨਣਾ ਹੈ ਕਿ ਉਦੋਂ ਦੀ ਰਾਜਨੀਤੀ ਦੇ ਵਿੱਚ ਬੇਈਮਾਨੀ, ਠੱਗੀ, ਫਰੇਬ, ਜ਼ੁਲਮ ਵੱਧ ਗਿਆ, ਜਿੱਦਾਂ ਦੀ ਰਾਜਨੀਤੀ ਗੁਰੂ ਘਰਾਂ ਦੇ ਵਿੱਚੋਂ ਗੁਰੂਆਂ ਦੀ ਬਾਣੀ ਤੋਂ ਦੂਰ ਹੋਈ ਹੈ। ਕਹਿਣ ਤੋਂ ਭਾਵ ਹੈ, ਇਹ ਦਾਸ ਤਾਂ ਕਰਕੇ ਬੇਨਤੀ ਕਰਦਾ ਗੁਰਮੁਖੋ, ਇੱਕ ਤਾਂ ਇਹ ਤਰਕ ਕਰਨੀ ਅਸੀਂ ਛੱਡੀਏ। ਦੂਸਰੀ, ਜੋ ਅਕਾਲੀ ਫੂਲਾ ਸਿੰਘ ਨੇ ਸਜ਼ਾ ਲਾਈ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਭੁਗਤਿਆ ਬੜੇ ਪਿਆਰ ਨਾਲ। ਪਿਆਰਿਓ, ਧਿਆਨ ਰੱਖਣਾ, ਜਦੋਂ ਅਕਾਲ ਤਖਤ ਦੀ ਗੱਲ ਆ ਜਾਂਦੀ ਹੈ, ਗੁਰਸਿੱਖੀ ਦੀ ਗੱਲ ਆ ਜਾਂਦੀ ਹੈ, ਤਾਂ ਉੱਥੇ ਇੱਕ ਗੱਲ ਤਾਂ ਉਹਨਾਂ ਨੇ ਵਧੀਆ ਕੀਤੀ ਹੈ ਕਿ ਨਿਮਾਣੇ ਸਿੱਖ ਵਜੋਂ ਮੈਂ ਜਾਵਾਂਗਾ। ਸਾਡੇ ਗੁਰੂਆਂ ਦਾ ਤਖਤ ਹੈ ਉਹ, ਚੰਗੀ ਗੱਲ ਹੈ ਜੇ ਨਿਮਾਣੇ ਸਿੱਖ ਵਜੋਂ ਜਾਵੇ। ਪਰ ਇੱਕ ਗੱਲ ਉਹਨਾਂ ਦੀ ਠੀਕ ਨਹੀਂ ਕਿ ਜੇ ਨਿਮਾਣੇ ਸਿੱਖ ਵਜੋਂ ਕੋਈ ਜਾਂਦਾ ਹੈ ਤੇ ਉੱਥੇ ਜਾ ਕੇ ਗੱਲਬਾਤ ਕਰਦਾ ਹੈ, ਫੇਰ ਤਾਂ ਬਹੁਤ ਵਧੀਆ ਹੈ। ਜੇ ਉੱਥੇ ਜਾ ਕੇ ਉਹ ਇੱਕ ਮੁੱਖ ਮੰਤਰੀ ਦਾ ਆਪਣੇ ਅਹੁਦੇ ਦਾ ਦਬਾਅ ਪਾਉਂਦਾ ਹੈ ਤੇ ਕਹਿੰਦਾ ਵੀ ਮੈਨੂੰ ਸਮਝ ਗੋਲਕਾਂ ਦਾ ਹਿਸਾਬ ਦਿਓ ਜੀ, ਫਲਾਨਾ ਕਰੋ ਜੀ, ਇਹ ਉੱਥੇ ਜਾ ਕੇ ਸਮਝ ਐਟ ਏ ਟਾਈਮ 15 ਤਰੀਕ ਨੂੰ ਦਾਸ ਦੇ ਮੰਨਣ ਮੁਤਾਬਕ ਗੱਲ ਕਰਨ ਦਾ ਕੋਈ ਬਹੁਤਾ ਵੱਡਾ ਲਾਭ ਨਹੀਂ ਹੈਗਾ। ਕਿਉਂ? ਕਿਉਂਕਿ ਜੇ ਅਸੀਂ ਨਿਮਾਣੇ ਸੇਵਕ ਵਜੋਂ ਜਾਂਦੇ ਹਾਂ, ਤਾਂ ਨਿਮਾਣੇ ਸੇਵਕ ਵਜੋਂ ਉੱਥੇ ਜੋ ਵੀ ਉਹ ਕਹਿੰਦੇ ਨੇ ਉਹਨੂੰ ਸੱਤ ਕਰਕੇ ਮੰਨਣਾ ਤੇ ਆਪਣਾ ਸਪਸ਼ਟੀਕਰਨ ਦੇਣਾ, ਇਹ ਬਣਦਾ ਹੈ।
ਜਿਹੜੀ ਸਮਝ ਹਿਸਾਬ ਕਿਤਾਬ ਵਾਲੀਆਂ ਗੱਲਾਂ, ਬੇਅਦਬੀ ਦੀਆਂ ਗੱਲਾਂ, 328 ਸਰੂਪਾਂ ਦੀਆਂ ਗੱਲਾਂ, ਹੋਰ ਗੱਲਾਂ ਕਰਨੀਆਂ, ਜਨਤਕ ਕਰਨੀਆਂ, ਇਹ ਤਾਂ ਸਰਦਾਰ ਮਾਨ ਸਾਹਿਬ ਨੂੰ ਕਿ ਤੁਹਾਡੀ ਸਰਕਾਰ ਆਈ ਨੂੰ ਤਕਰੀਬਨ ਤਕਰੀਬਨ 4 ਸਾਲ ਹੋ ਚੱਲੇ ਆ। 4 ਸਾਲ ਦੇ ਵਿੱਚ ਤੁਸੀਂ ਸਮਝ ਜਦੋਂ ਮਰਜ਼ੀ ਪੁੱਛ ਸਕਦੇ ਸੀ ਵੀ 328 ਸਰੂਪਾਂ ਦਾ ਜਿਹੜਾ ਮਸਲਾ ਹੈ, ਉਹ ਦੱਸੋ ਕਿਵੇਂ ਹੈ, ਕਿਉਂਕਿ ਤੁਹਾਡੀ ਸਰਕਾਰ ਹੈ, ਤੁਹਾਡਾ ਹੱਕ ਬਣਦਾ ਹੈ ਪੁੱਛਣ ਦਾ। ਤੇ ਤੁਸੀਂ ਜਿੱਥੇ ਮਰਜ਼ੀ ਡਿਊਟੀ ਲਾਉਂਦੇ ਤੇ ਉਹਨਾਂ ਨੂੰ ਦੱਸਣਾ ਵੀ ਪੈਂਦਾ। ਭਾਵ ਉਦੋਂ ਤੋਂ ਲੈ ਕੇ, ਜਦੋਂ ਤੋਂ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਤਕਰੀਬਨ ਤਕਰੀਬਨ ਬਹੁਤ ਵਾਰੀ ਰੌਲਾ ਪਿਆ ਦੀ ਸਰਕਾਰ ਹੈ ਜੀ, ਤੇ ਇਹਨਾਂ ਨੇ ਵਾਅਦਾ ਕੀਤਾ ਸੀ ਬੇਅਦਬੀ ਦਾ ਇਨਸਾਫ ਤੁਹਾਨੂੰ ਦੇਵਾਂਗੇ ਸਿੱਖ ਸੰਗਤਾਂ ਨੂੰ, ਪਰ ਦਿੱਤਾ ਨਹੀਂ। ਜਦੋਂ ਵਾਅਦਾ ਪੂਰਾ ਕਰਨ ਦੀ ਗੱਲ ਚੱਲਦੀ, ਉਦੋਂ ਕਦੇ ਵੀ ਨਾ ਮੁੱਖ ਮੰਤਰੀ ਦਾ ਬਿਆਨ, ਨਾ ਕਿਸੇ ਹੋਰ ਲੀਡਰ ਦਾ ਬਿਆਨ, ਕਦੇ ਬਿਆਨ ਨਹੀਂ ਆਇਆ। ਪਰ ਜਦੋਂ ਗੱਲ ਤਖਤ ਤੇ ਪੇਸ਼ ਹੋਣ ਦੀ ਚੱਲ ਪਈ, ਉਦੋਂ ਸਾਰੇ ਬਿਆਨ ਯਾਦ ਆ ਗਏ। ਇਹ ਸੰਗਤਾਂ ਦੀ ਤਰਕ ਵੀ ਹੈ। ਕਹਿਣ ਤੋਂ ਭਾਵ ਹੈ, ਸਾਨੂੰ ਚਾਹੀਦਾ ਕਿ ਜਦੋਂ ਅਸੀਂ ਪੇਸ਼ ਹੋਣ ਜਾਣਾ ਹੈ ਨਿਮਾਣੇ ਸੇਵਕ ਵੱਲੋਂ, ਉਦੋਂ ਅਸੀਂ ਪੇਸ਼ ਹੋਣ ਹੀ ਜਾਈਏ। ਜਦੋਂ ਅਸੀਂ ਕੋਈ ਤਰਕ ਦੇਣ ਜਾਣਾ ਹੈ, ਉਦੋਂ ਅਸੀਂ ਤਰਕ ਦੇਣ ਜਾਈਏ ਵੀ ਆਹ ਜਾਓ ਦੇਖੋ ਜੀ, ਆਹ ਗੋਲਕ ਦਾ ਹਿਸਾਬ ਹੈ, ਦੱਸੋ ਕਿੱਥੇ ਹੈ। ਤੇ ਜਿਨ੍ਹਾਂ ਦੇ ਕੋਲੇ ਗੋਲਕ ਦਾ ਹਿਸਾਬ ਹੈ, ਸਾਨੂੰ ਨਹੀਂ ਲੱਗਦਾ ਵੀ ਉਹ ਜਵਾਬ ਦੇਣਗੇ। ਉਹ ਦੇਣਗੇ, ਜਿੱਥੋਂ ਮਰਜ਼ੀ ਦੇਣ, ਜਿਵੇਂ ਮਰਜ਼ੀ ਦੇਣ। ਜਿਹੜਾ ਬੇਅਦਬੀਆਂ ਦਾ ਹਿਸਾਬ ਹੈ 328 ਸਰੂਪਾਂ ਦਾ ਜਾਂ ਵੱਧ ਘੱਟ ਦਾ, ਉਹ ਵੀ ਉਹ ਦੇਣਗੇ। ਗੁਰੂ ਪਿਆਰਿਓ, ਕਈ ਵਾਰੀ ਠੀਕ ਹੈ, ਪਰਿਵਾਰਾਂ ਵਿੱਚ ਲੜਾਈ ਝਗੜਾ ਵੀ ਹੋ ਜਾਂਦਾ ਹੈ, ਪਰਿਵਾਰ ਵਿੱਚ ਮਾੜੇ ਚੰਗੇ ਲੋਕ ਵੀ ਆ ਜਾਂਦੇ ਹੈ, ਪਰਿਵਾਰ ਵਿੱਚ ਨਫਾ ਨੁਕਸਾਨ ਵੀ ਹੋ ਜਾਂਦਾ ਹੈ, ਬਹੁਤ ਕੁਝ ਹੋ ਜਾਂਦਾ ਹੈ। ਜੇ ਆਪਾਂ ਦੁਨਿਆਵੀ ਤੌਰ ਤੇ ਸੋਚੀਏ, ਵੈਸੇ ਵੀ ਸਾਡੇ ਪਰਿਵਾਰਾਂ ਵਿੱਚ ਲੜਾਈ ਪੈਂਦੀ ਰਹਿੰਦੀ ਹੈ। ਤੇ ਇੱਕ ਪਾਰਟੀਆਂ ਵੀ ਪਰਿਵਾਰ ਹੁੰਦੀਆਂ, ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਹੈ, ਤਰ੍ਹਾਂ ਤਰ੍ਹਾਂ ਦੇ ਧਰਮਾਂ ਦੇ ਲੋਕ ਹੈ। ਤੇ ਕਹਿਣ ਤੋਂ ਭਾਵ ਹੈ, ਸਭ ਕੁਝ ਸਾਨੂੰ ਛੱਡ ਕੇ ਅਕਾਲ ਤਖਤ ਸਾਹਿਬ ਤੇ ਨਿਮਾਣੇ ਸੇਵਕ ਵਜੋਂ ਪੇਸ਼ ਹੋਣ ਦੀ ਲੋੜ ਹੈ। ਹਾਂ, ਉਹ ਮੀਡੀਆ ਰਾਹੀਂ ਲਾਈਵ ਪ੍ਰੋਗਰਾਮ ਦਿਖਾਉਣਾ ਚਾਹੁੰਦੇ ਨੇ, ਉਹ ਤਖਤ ਦੇ ਜਥੇਦਾਰ ਦੀ ਇੱਕ ਆਪਣੀ ਮਰਜ਼ੀ ਹੈ। ਪਰ ਸਾਨੂੰ ਆਮ ਲੋਕਾਂ ਨੂੰ ਇਸ ਗੱਲ ਤੇ ਰੌਲਾ ਨਹੀਂ ਪਾਉਣਾ ਚਾਹੀਦਾ ਵੀ ਹਾਂ ਜੀ, ਆਏਂ ਹੈ ਜੀ, ਫਲਾਨਾ ਹੈ ਜੀ। ਇਦਾਂ ਦੀਆਂ ਤਰਕਾਂ, ਇਦਾਂ ਦੀਆਂ ਗੱਲਾਂ ਸਾਨੂੰ ਸਾਡੇ ਖਿਆਲ ਮੁਤਾਬਕ ਨਹੀਂ ਕਰਨਾ ਚਾਹੀਦੀਆਂ। ਪਰ ਹਾਂ, ਜਿੰਨੇ ਕੁ ਦਾਸ ਨੂੰ ਸੁਝਾਅ ਔੜੇ ਜਾਂ ਇੱਕ ਗੁਰੂ ਦਾ ਸਿੱਖ ਹੋਣ ਦੇ ਨਾਂ ਤੇ ਜਿੰਨਾ ਕੁ ਦਾਸ ਦਾ ਫਰਜ਼ ਬਣਦਾ ਸੀ ਸੇਵਕ ਹੋਣ ਦੇ ਨਾਂ ਤੇ, ਓਨਾ ਕੁ ਜ਼ਰੂਰੀ ਸਮਝਦੇ ਹੋਏ ਆਪ ਜੀ ਦੇ ਨਾਲ ਵਿਚਾਰਾਂ ਕੀਤੀਆਂ। ਭੁੱਲਾਂ ਦੀ ਖਿਮਾ ਕਰਿਓ ਪਿਆਰਿਓ।
ਅਨੇਕ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਰਹਿ ਜਾਂਦੀਆਂ ਹਨ, ਅਣਜਾਣ ਜਾਣ ਕੇ ਮਾਫ ਕਰਨਾ ਤੇ ਅਰਦਾਸ ਕਰਨੀ ਗੁਰੂ ਦੇ ਚਰਨਾਂ ਵਿੱਚ ਕਿ ਖਾਲਸਾ ਪੰਥ ਚੜ੍ਹਦੀ ਕਲਾ ਵਿੱਚ ਰਹੇ, ਖੁਸ਼ੀਆਂ ਵਿੱਚ ਰਹੇ, ਏਕੇ ਇਤਫਾਕ ਵਿੱਚ ਰਹੇ, ਜਿਹੜਾ ਸਾਡੇ ਵਿੱਚ ਏਕੇ ਇਤਫਾਕ ਨੂੰ ਪਰਪੱਕ ਕਰੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।